ਸ਼ੇਰ-ਏ-ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਬਰਸੀ ਮੌਕੇ ਅੱਜ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਹੈ। ਅਸੀਂ ਉਹਨਾਂ ਦੇ ਰਾਜ ਭਾਗ ਵਿੱਚ ਸਿੱਖਿਆ ਦੇ ਸੁਚਾਰੂ ਪ੍ਰਬੰਧ ਬਾਰੇ ਖਾਸ ਗੱਲਬਾਤ ਕਰਾਂਗੇ।
ਮਹਾਰਾਜਾ ਰਣਜੀਤ ਸਿੰਘ ਦੁਆਰਾ ਕੋਈ ਬਾਦਸ਼ਾਹ ਹੋਇਆ ਹੀ ਨਹੀਂ, ਅਸੀਂ ਉਹਨੂੰ ਨੰਬਰ 1 ਗਿਣਦੇ ਹਾਂ।
ਅਸੀਂ ਜਗਤ ਪੰਜਾਬੀ ਸਭਾ ਦੇ ਚੇਅਰਮੈਨ ਅਜੈਬ ਸਿੰਘ ਚੱਠਾ ਨਾਲ ਮਹਾਰਾਜਾ ਰਣਜੀਤ ਸਿੰਘ ਵੱਲੋਂ ਆਮ ਲੋਕਾਂ ਨੂੰ ਸਿੱਖਿਅਤ ਕਰਨ ਦੇ ਮੰਤਵ ਨਾਲ ਸ਼ੁਰੂ ਕੀਤੇ ਕਾਇਦਾ ਏ ਨੂਰ ਬਾਰੇ ਗੱਲਬਾਤ ਕੀਤੀ। ਕਾਇਦਾ ਏ ਨੂਰ ਖਾਲਸਾ ਰਾਜ ਲਈ ਵਰਦਾਨ ਸਾਬਿਤ ਹੋਇਆ। ਇਸ ਉਪਰਾਲੇ ਦੀ ਬਦੌਲਤ ਲਾਹੌਰ ਦੀ ਸਾਖਰਤਾ ਦਰ ਲਗਭਗ 87% ਸੀ।
ਮਹਾਰਾਜਾ ਰਣਜੀਤ ਸਿੰਘ ਨੇ ਇੱਕ ਕਾਇਦਾ ਡਿਜ਼ਾਈਨ ਕਰਾਇਆ ਸੀਗਾ ਪੰਜਾਬੀਆਂ ਨੂੰ ਪੜ੍ਹਾਉਣ ਲਈ, ਤੇ ਉਹਨਾਂ ਨੇ 5000 ਹੱਥ ਲਿਖਤ ਕਾਪੀ ਤਿਆਰ ਕਰਵਾਈ ਸੀਗੀ ਤੇ ਲੰਬੜਦਾਰਾਂ ਨੂੰ ਇਹ ਕਹਿ ਕੇ ਦਿੱਤੀ ਸੀਗੀ ਵੀ ਤੁਸੀਂ ਇੱਕ ਕਾਇਦਾ 3 ਮਹੀਨੇ 'ਚ ਇਹਨੂੰ ਪੜ੍ਹ ਲਓ ਤੇ ਗਾਂਹ ਤੋਂ ਤਿੰਨ ਪੰਜ ਪੰਜ ਕਾਪੀਆਂ ਆਪਦੇ ਪਿੰਡ ਦੇ ਬੰਦਿਆਂ ਨੂੰ ਹੋਰ ਦਿਓ। ਇਹਦੇ ਨਾਲ ਤੁਸੀਂ ਸਰਕਾਰ ਨੂੰ ਇੱਕ ਚਿੱਠੀ ਲਿਖ ਕੇ ਭੇਜਣੀ, ਤੁਸੀਂ ਕਿਹੜੇ ਕਿਹੜੇ ਬੰਦੇ ਨੂੰ ਦਿੱਤੀ ਆ। ਇੱਦਾਂ ਹੀ ਚੱਲਦੇ ਚੱਲਦੇ ਕੁਛ ਹੀ ਸਮੇਂ ਦੇ ਵਿੱਚ, ਉਸ ਸਮੇਂ ਵਿੱਚ 87% ਲਾਹੌਰ ਦੇ ਤੇ 78% ਲੋਕ ਜਿਹੜੇ ਸੀਗੇ ਪੰਜਾਬ ਦੇ ਪੜ੍ਹ ਗਏ ਸੀ, ਜਿਹੜੇ ਚਿੱਠੀ ਪੱਤਰ ਲਿਖਣ ਜੋਗੇ ਹੋ ਗਏ ਸੀਗੇ। ਉਹ ਲੈਵਲ ਅਸੀਂ ਪੰਜਾਬ ਵਿੱਚ ਹੁਣ ਵੀ ਤੱਕ ਵੀ ਅਚੀਵ ਨਹੀਂ ਕਰ ਸਕੇ। ਕਿਹਾ ਇਹ ਜਾਂਦਾ ਉਸ ਵੇਲੇ ਪੰਜਾਬ ਦੇ ਬੰਦੇ ਯੂਰਪ ਦੇ ਬੰਦਿਆਂ ਨਾਲੋਂ ਵੀ ਜ਼ਿਆਦਾ ਪੜ੍ਹੇ ਸੀਗੇ।
ਮਾਂ ਬੋਲੀ ਪੰਜਾਬੀ ਦੇ ਪ੍ਰਚਾਰ ਪ੍ਰਸਾਰ ਲਈ ਤਤਪਰ ਅਜੈਬ ਸਿੰਘ ਚੱਠਾ ਨੇ ਇਸ ਕਾਇਦਾ ਏ ਨੂਰ ਬਾਰੇ ਖੋਜ ਪੜਤਾਲ ਕੀਤੀ, ਪਰ ਇਸ ਦੀ ਅਸਲ ਕਾਪੀ ਨਹੀਂ ਮਿਲ ਸਕੀ।
ਉਹਨਾਂ ਨੇ ਗੁਰਮੁਖੀ ਵੀ ਤੇ ਸ਼ਾਹਮੁਖੀ ਵੀ, ਉਰਦੂ ਵੀ ਤੇ ਫਾਰਸੀ ਵੀ ਤੇ ਮੈਥਮੈਟਿਕਸ ਵੀ, ਹਿਸਾਬ ਕਿਤਾਬ ਵੀ ਬੰਦਾ ਕਰ ਸਕੇ, ਉਹ ਇਹਦੇ ਵਿੱਚ ਪਾਏ ਸੀਗੇ। ਪਰ ਉਹ ਸਾਨੂੰ ਕਾਇਦਾ ਲੱਭਦਾ ਨੀਗਾ, ਕਿਤਾਬਾਂ 'ਚ ਰੈਫਰੈਂਸ ਮਿਲਦਾ ਹੈਗਾ ਵਾ, ਸਾਨੂੰ ਕਿਤਿਓਂ ਨਹੀਂ ਮਿਲਦਾ ਵੀ ਉਹ ਕਾਇਦੇ ਦੀ ਕਾਪੀ ਮਿਲ ਜੇ। ਅਸੀਂ ਪਿੱਛੇ ਜਿਹੇ ਇੰਡੀਆ ਗਏ, ਅਨਾਉਂਸ ਵੀ ਕਰਕੇ 1 ਲੱਖ ਰੁਪਈਆ ਦਿਆਂਗੇ ਜਿਹੜਾ ਸਾਨੂੰ ਮਹਾਰਾਜਾ ਰਣਜੀਤ ਸਿੰਘ ਦਾ ਉਸ ਵੇਲੇ ਕਾਇਦਾ ਨੂਰ ਦੇ ਦੇਵੇ।
ਇਸ ਦੇ ਬਾਵਜੂਦ ਅਜੈਬ ਸਿੰਘ ਨੇ ਹਾਰ ਨਹੀਂ ਮੰਨੀ। ਇਤਿਹਾਸਕ ਹਵਾਲਿਆਂ ਦੀ ਮਦਦ ਨਾਲ ਅਤੇ 4 ਸਾਲ ਦੇ ਸਿਰ ਤੋੜ ਯਤਨਾਂ ਸਦਕਾ ਉਹਨਾਂ ਨੇ ਕਾਇਦਾ ਏ ਨੂਰ 21ਵੀਂ ਸਦੀ ਤਿਆਰ ਕੀਤਾ, ਜਿਸ ਵਿੱਚ ਚਾਰ ਭਾਸ਼ਾਵਾਂ ਦਾ ਮੁੱਢਲਾ ਗਿਆਨ ਸ਼ਾਮਿਲ ਹੈ।
ਇਸ ਕਰਕੇ ਤੁਹਾਡੇ ਦਿਮਾਗ 'ਚ ਆ, ਹਰੇਕ ਪੰਜਾਬੀ ਨੂੰ 35 ਅੱਖਰ ਵੀ ਆਉਣੇ ਚਾਹੀਦੇ ਆ, ਹਰੇਕ ਨੂੰ ਆਪੋ ਆਪਣੀ ਭਾਸ਼ਾ ਦੇ ਆਉਣੇ ਚਾਹੀਦੇ ਆ। ਹਿੰਦੀ ਵਾਲੇ ਨੂੰ ਹਿੰਦੀ ਆਉਣ, ਅੰਗਰੇਜ਼ੀ ਵਾਲੇ ਨੂੰ ਅੰਗਰੇਜ਼ੀ ਆਉਣ, ਸ਼ਾਹਮੁਖੀ ਵਾਲੇ ਨੂੰ ਸ਼ਾਹਮੁਖੀ ਦੇ ਆਉਣ। ਤੇ ਇਸ ਕਰਕੇ ਆਈਡੀਆ ਸਾਡਾ ਆ ਬੇਸਿਕ ਹੈਗਾ। ਇਸ ਕਾਇਦੇ ਦੇ ਵਿੱਚ 21ਵੀਂ ਸਦੀ ਬੋਲਣ ਦੇ ਢੰਗ ਵੀ ਪਾਇਆ ਵੀ ਬੋਲਣ ਦੇ ਢੰਗ ਵੀ ਸਿੱਖ ਲਓ, ਇੱਕ ਨੈਤਿਕਤਾ ਵੀ ਸਿੱਖ ਲਓ। ਨੈਤਿਕਤਾ ਤੋਂ ਬਿਨਾਂ ਬਣਿਆ ਹੋਇਆ ਡਾਕਟਰ ਵੀ ਖਤਰਨਾਕ ਆ, ਇੰਜੀਨੀਅਰ ਵੀ ਖਤਰਨਾਕ ਆ, ਜੱਜ ਵੀ ਖਤਰਨਾਕ ਆ, ਹਰੇਕ ਬੰਦਾ ਹੀ ਖਤਰਨਾਕ ਆ। ਇਸ ਕਰਕੇ ਹਰੇਕ ਬੰਦੇ 'ਚ ਨੈਤਿਕਤਾ ਦੇ ਗੁਣ ਹੋਣੇ ਚਾਹੀਦੇ ਆ ਜੀ।
ਪੇਸ਼ੇ ਵਜੋਂ ਵਕੀਲ ਅਜਾਇਬ ਸਿੰਘ ਨੈਤਿਕਤਾ ਤੋਂ ਸੱਖਣੀ ਸਿੱਖਿਆ ਪ੍ਰਣਾਲੀ ਨੂੰ ਮਨੁੱਖਤਾ ਲਈ ਸਾਰਥਿਕ ਨਹੀਂ ਮੰਨਦੇ। ਇਸੇ ਤਹਿਤ ਇਸ 21ਵੀਂ ਸਦੀ ਦੇ ਕਾਇਦੇ ਵਿੱਚ ਨੈਤਿਕਤਾ ਦੇ ਪਾਠਕ੍ਰਮ ਸ਼ਾਮਲ ਹਨ, ਜੋ ਮਹਾਰਾਜਾ ਰਣਜੀਤ ਸਿੰਘ ਦੀ ਉਸਾਰੂ ਸੋਚ ਅਤੇ ਸਦਗੁਣਾਂ ਦੀ ਪ੍ਰੇਰਨਾ ਹੈ।
ਇਹ ਨੈਤਿਕਤਾ ਦੇ ਗੁਣ ਦੁਨੀਆ 'ਚ ਅੱਜ ਤੱਕ ਕਦੇ ਪੜ੍ਹਾਏ ਨਹੀਂ ਗਏ ਸੀਗੇ।
ਕਿਉਂ ਨਹੀਂ ਪੜ੍ਹਾਏ ਗਏ? ਅੱਗੇ ਲੋੜ ਨਹੀਂ ਸੀ। ਕੋਈ ਨੈਤਿਕਤਾ ਦੀ ਕਿਤਾਬ ਸਾਡੀ ਕਿਤਾਬ ਤੋਂ ਪਹਿਲਾਂ ਕੋਈ ਬਣੀ ਨਹੀਂ ਸੀ, ਪਹਿਲਾਂ ਲੋੜ ਨਹੀਂ ਸੀ। ਲੋੜ ਕਿਉਂ ਨਹੀਂ ਸੀਗੀ? ਉਹ ਨੈਤਿਕਤਾ ਦੇ ਗੁਣ ਅਸੀਂ ਸਾਂਝੇ ਪਰਿਵਾਰ ਚੋਂ ਲੈ ਲੈਂਦੇ ਸੀਗੇ। ਅਸੀਂ ਸੱਤ ਭੈਣ ਭਰਾ ਸੀਗੇ। ਵੱਡੀ ਭੈਣ ਨੇ ਮੈਨੂੰ ਸਾਂਭਣਾ ਹੁੰਦਾ ਸੀਗਾ, ਉਹਦੀ ਇੱਜ਼ਤ ਕਰਨੀ, ਪਿਆਰ ਕਰਨਾ, ਜਿਹੜਾ ਖੇਡਣਾ, ਟੁਆਏ ਸ਼ੇਅਰ ਕਰਨੇ, ਉਹ ਨੈਤਿਕਤਾ ਗੁਣ ਅਸੀਂ ਇੱਕ ਦੂਜੇ ਕੋਲ ਪਰਿਵਾਰ ਚੋਂ ਲੈ ਲੈਂਦੇ ਸੀਗੇ। ਅੱਜ ਕੱਲ੍ਹ ਇੱਕ ਜਾਂ ਬੱਚਾ ਜਾਂ ਦੋ ਬੱਚੇ ਇੱਕ ਦੂਜੇ ਨਾਲ ਟੁਆਏ ਵੀ ਸ਼ੇਅਰ ਨਹੀਂ ਕਰਦੇ। ਇਸ ਕਰਕੇ ਉਹ ਵੀ ਹਰੇਕ ਨੂੰ ਵੱਖਰਾ ਵੱਖਰਾ ਲੈ ਕੇ ਦੇਣਾ ਪੈਂਦਾ। ਅੱਗੇ ਅਧਿਆਪਕਾਂ ਦੇ ਕੋਲ ਸਿਲੇਬਸ ਤੋਂ ਪੜ੍ਹਾਉਣ ਤੋਂ ਬਿਨਾਂ ਟਾਈਮ ਹੁੰਦਾ ਸੀਗਾ, ਉਦੋਂ ਉਹ ਕਹਾਣੀਆਂ ਸੁਣਾ ਕੇ ਤੁਹਾਨੂੰ ਨੈਤਿਕਤਾ ਦੇ ਗੁਣ ਦੱਸਦੇ ਰਹੇ ਹੈਗੇ ਆ। ਜੇ ਕੋਈ ਗਲਤ ਬੰਦਾ ਕੰਮ ਕਰੇ, ਸਮਾਜ ਦਾ ਬੰਦਾ ਉਹਦੇ ਮੂੰਹ ਤੇ ਚਪੇੜ ਮਾਰ ਕੇ ਹਟਾ ਸਕਦਾ ਸੀਗਾ। ਅੱਜ ਕੱਲ੍ਹ ਨਾ ਤਾਂ ਸਮਾਜ ਦਾ ਬੰਦਾ ਕਿਸੇ ਦੇ ਕੰਮ 'ਚ ਦਖਲ ਦੇ ਸਕਦਾ ਹੈਗਾ ਵਾ, ਨਾ ਅਧਿਆਪਕ ਦੇ ਕੋਲ ਸਮਾਂ ਹੈਗਾ ਵਾ ਤੇ ਨਾ ਜੁਆਇੰਟ ਫੈਮਲੀਆਂ ਇਕੱਠੀਆਂ ਕਰ ਸਕਦੇ ਆ। ਇਸ ਕਰਕੇ ਸਾਨੂੰ ਅੱਜ ਸਕੂਲਾਂ 'ਚ ਪੜ੍ਹਾਉਣ ਦੀ ਲੋੜ ਹੈ।
ਮਾਂ ਬੋਲੀ ਪੰਜਾਬੀ ਵਿੱਚ ਆ ਰਹੇ ਨਿਘਾਰ ਬਾਰੇ ਅਜੈਬ ਸਿੰਘ ਨੇ ਭਾਈਚਾਰੇ ਨੂੰ ਖਾਸ ਅਪੀਲ ਕੀਤੀ।
ਮਾਂ ਬੋਲੀ ਦੇ ਵਿੱਚ ਸਿੱਖਿਆ ਦਿਓ ਵੱਧ ਤੋਂ ਵੱਧ। ਆਪਣੇ ਇਹ ਕਹਿੰਦੇ ਜੀ ਪੰਜਾਬੀ ਵਿੱਚ ਸਾਡੇ ਉਹ ਕਿਤਾਬਾਂ ਨਹੀਂ ਗੀਆਂ, ਸਿਲੇਬਸ ਨਹੀਂ ਗਾ। ਮੈਂ ਕਹਿੰਦਾ ਲਾਅ ਦਾ ਸਿਲੇਬਸ ਬਣਾਓ, ਇੰਜੀਨੀਅਰਿੰਗ ਦਾ ਸਿਲੇਬਸ ਬਣਾਓ, ਮੈਡੀਕਲ ਦਾ ਜਿਹੜਾ ਸਿਲੇਬਸ ਆ ਉਹ ਪੰਜਾਬੀ ਵਿੱਚ ਬਣਾਓ। ਜੇ ਰਸ਼ੀਆ ਕਾਮਯਾਬ ਆ, ਜਰਮਨ ਕਾਮਯਾਬ ਹੈਗੇ ਆ, ਜਾਪਾਨੀ ਕਾਮਯਾਬ ਆ, ਤਾਂ ਅਸੀਂ ਕਿਉਂ ਨਹੀਂ?
Sukhpal Singh Aulakh, Omni News, Brampton.